ਬਈ ਬੱਲਾ ਬੱਲਾ ਤਨ ਪਾਗ ਤਨ ਪਾਗ ਭਾਈ ਅੱਜ ਗਰੀਬ ਦੀ ਦੁਕਾਨ ਤੇ ਮਾਲਕਾ ਨੇ ਕਿਵੇਂ ਦਰਤਨ ਪਾ ਲਈ ਲੈ ਵੀ ਚੰਨੀ ਗੱਲ ਚੌਣ ਲੈ ਮੇਰੀ ਮੈਂ ਤੇਰਾ ਨਾ ਤਾਂ ਬਹੁਤ ਚੱਲਦਾ ਚੁਣਿਆ ਵੀ ਕਹਿੰਦੇ ਕਾਰੀਗਰ ਚੋਣਾ ਲੈ ਆਪਣਾ ਇੱਕ ਨਾ ਪੈਂਟ ਕੋਟ ਜਿਆ ਬਣਾਉਣਾ ਦਿਖਾ ਦੇ ਕਾਰਾ ਗਰੀ ਪਰ